ਮਾਵਾਂ ਬਿਨਾਂ ਰੌਣਕ ਨਹੀਂ ਲੱਗਦੀ। ਆ ਬੜੀ ਸੋਹਣੀ ਇੱਕ ਲਾਈਨਾਂ ਲਿਖੀਆਂ, ਮੈਂ ਚਾਹੁੰਦਾ ਕਿ ਤੁਸੀਂ ਸੁਣੋ।
ਬੜੀ ਸੀ ਤੇਰੀ ਲੋੜ ਨੀ ਅੰਮੀਏ, ਕੌਣ ਭਰੇ ਥੋੜ ਨੀ ਅੰਮੀਏ। ਦੇਖੂ ਤਾਂ ਹੁਣ ਦੇਖੂ ਕਿਹੜਾ, ਦੇਖੂ ਤਾਂ ਹੁਣ ਦੇਖੂ ਕਿਹੜਾ, ਦੱਸ ਬੂਹੇ ਖੜ ਕੇ ਰਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਪੁੱਤਾਂ ਦੀਆਂ ਮਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਉਹਨਾਂ ਦਾ ਕੀ ਹਾਲ ਜੀ ਜਿਹੜੇ ਬਿਨਾਂ ਮਾਪਿਆਂ ਪਲਦੇ ਨੇ। ਹੱਥੋਂ ਖੋਹ ਲੈ ਜਾਣ ਬੁਰਕੀਆਂ, ਕਾਂ ਵੀ ਟੁਕੜੇ ਛਲਦੇ ਨੇ। ਮਾਂ ਦੀ ਮਮਤਾ ਕੋਲੋਂ ਕੁਦਰਤ ਰੱਖੇ ਦੂਰ ਬਲਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਧੀਆਂ ਦੀਆਂ ਮਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਸਾਧੂ ਸੰਤ ਕਿੱਡਾ ਵੀ ਹੋਵੇ, ਸਾਧੂ ਸੰਤ ਕਿੱਡਾ ਵੀ ਹੋਵੇ, ਮਾਂ ਤੁਰਦੀ ਤੋਂ ਕੁਰਲਾਉਂਦਾ ਏ।
ਦੇਖ ਦੇਖ ਹੱਥ ਪੈਰ ਆਪਣੇ, ਮਾਂ ਦਾ ਚੇਤਾ ਆਉਂਦਾ ਏ। ਦੇਖ ਦੇਖ ਹੱਥ ਪੈਰ ਆਪਣੇ, ਮਾਂ ਦਾ ਚੇਤਾ ਆਉਂਦਾ ਏ।
ਬੰਦਾ ਚੇਤਾ ਕਰਦਾ ਹੈ, ਮੇਰੇ ਹੱਥ ਮਾਂ ਵਰਗੇ ਐ, ਮੇਰੀਆਂ ਉਂਗਲਾਂ ਮਾਂ ਵਰਗੀਆਂ, ਮੇਰੇ ਨਹੁੰ ਮਾਂ ਵਰਗੇ ਐ, ਮੇਰਾ ਨੱਕ ਮਾਂ ਵਰਗਾ ਹੈ। ਬੰਦਾ ਯਾਦ ਕਰਦਾ ਰਹਿੰਦਾ। ਫੋਟੋ ਨਾ ਲਾਓਗੇ, ਆਪਣੇ ਹੱਥਾਂ ਦਾ ਕੀ ਕਰੋਗੇ? ਹੱਥ ਮਾਂ ਵਰਗੇ ਹੁੰਦੇ ਆ, ਹੱਥਾਂ ਦਾ ਕੀ ਕਰੋਗੇ? ਫੋਟੋ ਤੋਂ ਬੰਦਾ, ਫੋਟੋ ਪਰੇ ਕਰ ਦੋ, ਫੋਟੋ ਕਰਕੇ ਬੰਦਾ ਰੋਣ ਲੱਗ ਜਾਂਦਾ। ਪਿਤਾ ਵੀ ਇਦਾਂ ਹੀ ਹੁੰਦਾ, ਪਿਓ ਵੀ ਹੈ, ਮਾਂ ਤੇ ਹੈ, ਪਿਤਾ ਵੀ ਇਦਾਂ ਹੀ ਹੈ। ਅੱਛਾ ਸੁਣੋ।
ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ ਰੋਕ ਲਈਏ ਜੀ ਬਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਨਿਰਵੈਰ ਬਥੇਰੀ ਦੁਨੀਆ ਪਈ, ਦੁਰਕਾਰੇ ਠੰਡੀਆਂ ਛਾਵਾਂ ਨੂੰ।
ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਵਾਂ ਨੂੰ ਦੁਰਕਾਰਦੇ ਐ, ਜਿਹੜੇ ਘਰੋਂ ਕੱਢਦੇ ਐ, ਉਹਨਾਂ ਲੋਕਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਦੁਰਕਾਰਦੇ ਐ ਮਾਵਾਂ ਨੂੰ। ਸੁਣੋ।
ਨਿਰਵੈਰ ਬਥੇਰੀ ਦੁਨੀਆ ਪਈ, ਦੁਰਕਾਰੇ ਠੰਡੀਆਂ ਛਾਵਾਂ ਨੂੰ। ਗਲਵੱਕੜੀ ਨੂੰ ਤਰਸਣ ਜੋ, ਕਦੇ ਦੁੱਖ ਪੁੱਛੀ ਉਹਨਾਂ ਬਾਵਾਂ ਨੂੰ। ਗਲਵੱਕੜੀ ਨੂੰ ਤਰਸਣ ਜੋ, ਕਦੇ ਦੁੱਖ ਪੁੱਛੀ ਉਹਨਾਂ ਬਾਵਾਂ ਨੂੰ। ਅਮੜੀ ਦੀਆਂ ਅਸੀਸਾਂ ਬਾਝੋਂ, ਅਮੜੀ ਦੀਆਂ ਅਸੀਸਾਂ ਬਾਝੋਂ ਬੂਰ ਨੀ ਪੈਂਦਾ ਚਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਸੋਹਣੀਆਂ ਮਾਵਾਂ ਨੂੰ। ਲੱਗਣ ਨਾਂ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ।
ਇਸ ਪਿੰਡ ਵਿੱਚ ਮੇਰੀਆਂ ਯਾਦਾਂ ਜੁੜੀਆਂ, ਮੇਰਾ ਜਨਮ ਹੋਇਆ ਹੈ, ਮੇਰੀ ਮਾਂ ਵਿਆਹ ਕੇ ਆਈ। ਇੱਥੇ ਜਿੱਥੇ ਲੰਗਰ ਲੱਗਾ ਹੈ ਨਾ ਇੱਧਰ, ਇੱਥੇ ਸਾਡਾ ਘਰ ਹੁੰਦਾ ਸੀ। ਹੁਣ ਤੇ ਢਹਿ ਗਿਆ, ਪੁਰਾਣਾ ਘਰ ਢਾਹ ਦਿੱਤੇ, ਨਵਾਂ ਬਣ ਗਿਆ ਸਾਰਾ ਕੁਝ। ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸੀ। ਸਾਰਾ ਸਾਰਾ ਦਿਨ ਕੰਮ ਕਰਨਾ, 40 40 ਮਜ਼ਦੂਰ ਬੰਦਿਆਂ ਦੀ ਰੋਟੀ ਬਣਾਉਣੀ, ਫਟਾਫਟ ਇੰਨੀ ਸਪੀਡ ਰੱਖਣੀ, ਤੇਜ਼ ਤੇਜ਼, ਕਾਹਲੀ ਕਾਹਲੀ। ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਕੋਲੋਂ ਲੰਘਿਆ, ਮੈਂ ਸਾਈਕਲ ਚਲਾਉਣਾ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਹਾ ਕੇ ਲੈ ਜਾਂਦਾ ਪਿੰਡ। ਮੈਂ ਪਿੰਡ ਲੈ ਗਿਆ, ਮੇਰੇ ਮਗਰ ਬਵੇ ਨਾ, ਕਹਿੰਦੀ ਮੈਂ ਨਹੀਂ ਬਹਿਣਾ, ਮੈਨੂੰ ਸੁੱਟ ਦੇਗਾ। ਮੈਂ ਕਿਹਾ ਨਹੀਂ, ਮੈਂ ਬਿਠਾ ਲੈਣਾ। ਤੇ ਮੈਂ ਸਾਈਕਲ ਤੇ ਬਿਠਾਇਆ, ਡੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਦੋਂ, ਛੋਟਾ ਸੀ। ਤੇ ਜਦੋਂ ਚਿੱਕੜ ਆ ਗਿਆ, ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੱਲੇ, ਤੇ ਮੂਧੜੇ ਮੂੰਹ ਸਾਰੇ ਕੱਪੜੇ ਲਿੱਬੜ ਗਏ। ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆਹ ਕੀ ਕੀਤਾ, ਨਾਲੇ ਤੇ ਥੋੜਾ ਝਿੜਕੇ ਵੀ। ਤੇ ਬਾਅਦ ਚ ਥੋੜਾ ਜਿਹਾ ਅੱਗਾਂ ਨੂੰ ਅਸੀਂ ਆਏ ਤੇ ਹੱਸਣ ਲੱਗ ਪਈ ਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ, ਆਪਾਂ ਕਿਵੇਂ ਡਿੱਗ ਪਏ। ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ, ਕਦੇ ਝਿੜਕਿਆ ਨਹੀਂ। ਮੈਨੂੰ ਮਹਾਂਪੁਰਸ਼ਾਂ ਆਖਿਆ ਚੋਲਾ ਨਾ ਲਾਹੀਂ, ਵਿਆਹ ਨਾ ਕਰਾਈਂ। ਮੈਂ ਆ ਕੇ ਮਾਂ ਨੂੰ ਦੱਸਿਆ, ਮੈਂ ਕਿਹਾ ਮੈਨੂੰ ਏਦਾਂ ਕਿਹਾ ਉਹਨਾਂ ਨੇ। 1-2 ਮਿੰਟ ਤੇ ਚੁੱਪ ਕਰ ਗਈ। ਫਿਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ, ਸਾਰੇ ਘਰ ਸ਼ਰਾਬ ਛੱਡ ਗਏ, ਤੂੰ ਸਾਰੀ ਜ਼ਿੰਦਗੀ ਨਸ਼ਾ ਨਹੀਂ ਕਰੇਂਗਾ, ਇਹ ਚੰਗੇ ਪਾਸੇ ਲੱਗਾ ਰਹੇਗਾ, ਕੋਈ ਗੱਲ ਨਹੀਂ, ਤੂੰ ਇਹੀ ਠੀਕ ਹੈ। ਜਿਵੇਂ ਉਹਨਾਂ ਨੇ ਕਹਿ ਦਿੱਤਾ ਉਵੇਂ ਹੀ ਠੀਕ ਹੈ। ਮਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ। ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਨਹੀਂ, ਕੋਈ ਗੱਲ ਨਹੀਂ ਕਹਿੰਦੀ, ਜਿਵੇਂ ਹੈ ਠੀਕ, ਖੁਸ਼ ਰਹਿਣਾ ਹਮੇਸ਼ਾ, ਅਸੀਸਾਂ ਦੇਣੀਆਂ। ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ, ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ, ਮੈਨੂੰ ਫੋਨ ਆਉਣਾ, ਬਾਬਾ ਜੀ ਵਧਾਈ ਹੋਵੇ, ਮੈਨੂੰ ਪਤਾ ਲੱਗਾ ਗੱਡੀ ਆਈ, ਬੜੀ ਸੋਹਣੀ ਗੱਡੀ। ਉਹਨੂੰ ਕੋਈ ਬਸ ਇੰਨਾ ਹੀ ਚਾਅ ਵੀ ਗੱਡੀ, ਮੈਂ ਕਦੀ ਮੇਰੀ ਗੱਡੀ 'ਚ ਨਹੀਂ ਬੈਠੀ।